ਰੁਕ ਜਾ, video ਨਾ ਬਣਾਈਂ, ਇਧਰੋਂ ਟ੍ਰੇਨ ਆ ਜੂ ਯਾਰ, ਮੈਨੂੰ ਟੱਪ ਤਾਂ ਲੈਣ ਦੇ। ਆ ਗਏ, ਆ ਗਏ ਥਰਮਲ। ਚਾਰ ਹੀ ਥਰਮਲ ਸੀਗੇ ਪਹਿਲਾਂ ਵੀ, ਹੁਣ ਵੀ ਚਾਰ ਹੀ ਦਿਸ ਰਹੇ ਆ। ਹਾਂ ਹਾਂ ਬੜੀ ਦੂਰੋਂ ਆ। ਦੇਖੋ, ਝੁੱਗੀਆਂ ਝੁੱਗੀਆਂ ਵਾਲੇ ਵਿਚਾਰੇ ਇੱਥੇ ਰਹਿੰਦੇ ਆ, ਹਨਾ? ਠੀਕ ਆ। ਏਰੀਆ ਹੀ ਗੰਦਾ ਲੱਗਦਾ ਇਹ ਹੈ। ਝੁੱਗੀਆਂ ਵਾਲੇ ਸਾਰੇ ਰਹਿੰਦੇ ਇੱਧਰ। ਆ ਦੇਖੋ, ਹਨਾ, ਆ ਝੀਲਾਂ ਦੇ ਕਿਨਾਰੇ ਕਿੱਡੇ ਕਿੱਡੇ ਵੱਡੇ, ਹਨਾ। ਆ ਰਸਤਾ ਆਪਾਂ ਦੇਖਣਾ ਕਿੱਧਰ ਦੀ ਜਾ ਸਕਦੇ, ਕਿਉਂਕਿ ਉਹਦੀ ਖੁਦਾਈ ਚੱਲ ਰਹੀ ਕਹਿੰਦੇ। ਇਹ ਵਿਚਾਰੇ ਕਹਿੰਦੇ ਮਜ਼ਦੂਰ, ਤੇ ਸਾਰੇ ਇਹਨਾਂ ਦੇ ਘਰ ਹੀ ਆ। ਆ ਬੱਚੇ ਬੁੱਚੇ ਆਬਾਦੀ ਦੇਖ ਲਾ, ਇਹਨਾਂ ਦੀ ਆ ਸਾਰੀ। ਹੁਣ ਆਪਾਂ ਆਹ ਰੋਡ ਨਿਕਲਾ, ਆ ਝੀਲਾਂ ਆ ਗਈਆਂ, ਹਨਾ? ਹੈਂ, ਨਹੀਂ ਜਾ ਸਕਦੇ। ਮੇਰੀ ਆਵਾਜ਼ ਫਿਰ ਉਵੇਂ ਹੀ ਆ ਜਾ। ਕਿੱਡੇ ਕਿੱਡੇ ਆਹ ਰੋਡ ਵੀ ਉੱਪਰ, ਇਹ ਉਹੀ ਰੋਡ ਆ। ਇੱਧਰ ਝੀਲਾਂ ਆ ਗਈਆਂ ਇਸ ਸਾਈਡ ਤੇ। ਹਾਂ, ਆ ਟ੍ਰੇਨਾਂ ਵੀ ਵਿੱਚ ਆਉਂਦੀਆਂ ਸੀ ਇਹਦੇ। ਆ ਦੇਖੋ ਟ੍ਰੇਨ ਲਾਈਨਾਂ ਹੁਣ ਵੀ ਆਉਂਦੀਆਂ, ਟ੍ਰੇਨਾਂ ਤਾਂ ਲੰਘਦੀਆਂ, ਪਰ ਇਹ ਥਰਮਲ ਨਹੀਂ ਚੱਲ ਰਹੇ ਇੱਥੇ। ਹਾਂ, ਕਿੱਡੇ ਕਿੱਡੇ, ਅੱਜ ਪਹਿਲੀ ਵਾਰ ਆਏ। ਨਹੀਂ, ਮੈਂ ਇੱਥੇ ਹੀ ਖੜਦਾ। ਦੂਰੋਂ ਆਉਂਦੇ ਆ ਥਰਮਲ ਆਉਂਦੇ, ਇੱਧਰੋਂ ਬਣਾ। ਚੱਲ ਆ ਨਹੀਂ ਆਉਂਦਾ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ video 'ਚ। video ਨੂੰ ਦੇਖ ਰਹੇ ਮੇਰੇ ਸਾਰੇ ਭੈਣ ਭਾਈ, ਯਾਰ ਦੋਸਤ, ਨਿੱਕੇ ਹੋ ਵੱਡਿਓ, ਆਪਣੀ ਸਿਹਤ ਦਾ ਬਹੁਤ ਸਾਰਾ ਖਿਆਲ ਰੱਖਿਆ ਕਰੋ। ਸਿਹਤ ਬਹੁਤ ਜ਼ਰੂਰੀ ਆ। ਰੱਬ ਕਰੇ ਤੁਹਾਨੂੰ ਤੁਸੀਂ ਹਮੇਰਾ ਹਮੇਸ਼ਾ ਹੀ ਤੰਦਰੁਸਤ ਰਹੋ। ਤੰਦਰੁਸਤੀ ਤੋਂ ਵੱਡੀ ਦੁਨੀਆ 'ਚ ਕੋਈ ਚੀਜ਼ ਨਹੀਂ ਹੈਗੀ। ਥਰਮਲ ਪਲਾਂਟ ਦੇ ਸਾਹਮਣੇ ਝੀਲਾਂ, ਕਿਉਂਕਿ ਝੀਲਾਂ ਦੇ ਕਿਨਾਰੇ ਤੇ ਇਹਨਾਂ ਨੂੰ ਬਣਾਇਆ ਗਿਆ ਸੀਗਾ। ਆਹ ਰੋਡ ਚੱਲਦਾ, ਗੱਡੀਆਂ ਲੰਘ ਰਹੀਆਂ। ਇਹ ਉਹੀ ਕੋਟਕਪੂਰਾ ਰੋਡ ਹੀ ਹੋਊਗਾ। ਆ ਝਾੜੀਆਂ ਝੂੜੀਆਂ ਚੋਂ ਲੰਘ ਕੇ ਆਪਾਂ ਦਿਖਾਉਂਦੇ ਆ ਤੁਹਾਨੂੰ ਝੀਲਾਂ, ਜਿਨ੍ਹਾਂ ਦੇ ਕਿਨਾਰੇ ਤੇ ਇਹਨਾਂ ਨੂੰ ਬਣਾਇਆ ਗਿਆ ਸੀ ਥਰਮਲ, ਜਿਹੜਾ ਅੱਜ ਬਠਿੰਡੇ ਦੀ ਸ਼ਾਨ ਹੈਗੇ ਆ। ਜਿੱਥੋਂ ਵੀ ਤੁਸੀਂ ਤੁਸੀਂ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਦੇਖੋ, ਆ ਝੀਲ ਆ, ਕਿੰਨੀ ਵੱਡੀ ਝੀਲ ਆ। ਅੱਧੀ ਰੋਡ ਤੋਂ ਪਰਲੀ ਸਾਈਡ, ਉਹ ਉਹ ਸਾਈਡ ਜਾ ਕੇ ਦੇਖਦੇ ਆ। ਆਹ ਮਜ਼ਦੂਰਾਂ ਦੇ ਘਰ ਆ, ਜਿਹੜੇ ਇੱਥੇ ਕਰਮਚਾਰੀ ਕੰਮ ਕਰਦੇ ਸੀਗੇ ਪਹਿਲਾਂ, ਉਹਨਾਂ ਦੇ ਘਰ ਆ। ਤੇ ਉਹ ਸਾਈਡ ਤੇ ਮਜ਼ਦੂਰਾਂ ਦੇ ਘਰ ਸਾਹਮਣੇ।
ਉਸ ਟਾਈਮ ਤੇ ਇੱਥੇ ਐਂਟਰੀ ਹੁੰਦੀ ਹੋਊਗੀ ਥਰਮਲ 'ਚ, ਹਨਾ? ਇੱਥੇ ਟ੍ਰੇਨਾਂ ਆਉਂਦੀਆਂ ਆ, ਇੱਥੇ ਐਂਟਰੀ ਕਰਦੀਆਂ ਹੋਊਗੀਆਂ। ਕੋਇਲਾ ਕਾਇਲਾ ਆਉਂਦਾ ਸੀ ਨਾ ਤਾਮਿਲਨਾਡੂ ਤੋਂ, ਕੇਰਲ ਤੋਂ, ਹਨਾ? ਤੇ ਆ ਮਜ਼ਦੂਰ ਵਿਚਾਰੇ ਇਹ ਵੇਟ ਕਰਦੇ ਆ ਕਦੋਂ ਸਾਨੂੰ ਬੁਲਾਉਣ ਹੈ। ਹਾਂ, ਇਹ ਝੀਲਾਂ ਝੀਲਾਂ ਆ ਗਈਆਂ। ਆ ਦੇਖੋ ਇੱਧਰ ਵੀ, ਇੱਧਰੋਂ ਆਪਾਂ ਆਏ ਆ ਉਹ ਰੋਡ ਤੋਂ, ਸਾਹਮਣੇ ਰੋਡ ਆ। ਉਹ ਸਾਹਮਣੇ ਵੀ ਸਾਰੇ ਰੁਜ਼ਗਾਰ ਮਿਲਿਆ ਹੈਗਾ ਲੋਕਾਂ ਨੂੰ। ਉਹ ਸਾਰੀਆਂ ਦੁਕਾਨਾਂ ਦੁਕੂਨਾਂ, ਝੌਂਪੜੀਆਂ। ਆ ਝੀਲ ਆ, ਇੱਥੋਂ ਸਿੱਧਾ ਪਤਾ ਨਹੀਂ ਉਧਰ ਵੀ ਅੱਧੀ ਤੁਹਾਨੂੰ ਝੀਲ ਦਿਖਾਈ ਆ ਨਾ, ਉਹ ਝੀਲ ਵੀ ਮਤਲਬ ਤੇ ਆਹ ਕਿੰਨਿਆਂ ਕਿੱਲਿਆਂ 'ਚ ਹੋਊਗੀ, ਸੈਂਕੜਿਆਂ ਕਿੱਲਿਆਂ ਦੇ ਵਿੱਚ ਆ। ਅਗਲਾ ਇਹਦਾ ਸਿਰਾ ਨਹੀਂ ਦਿਸ ਰਿਹਾ ਆਪਾਂ ਨੂੰ ਵੀ ਕਿੰਨੀ ਦੂਰ ਆ। ਉਹ ਦੇਖੋ ਉਧਰੋਂ ਬੋਟਿੰਗ ਬੂਟਿੰਗ ਵੀ ਹੁੰਦੀ ਆ, ਬੱਚੇ ਬੁੱਚੇ। ਇੱਧਰ ਤਾਂ ਚਲੋ ਗੰਦ ਪਿਆ, ਇਸ ਸਾਈਡ ਤੇ ਆਪਾਂ ਤੁਰ ਵੀ ਸਕਦੇ ਆ। ਰਸਤਾ ਵਧੀਆ ਬਣਿਆ ਆ। ਦੇਖੋ ਸੈਂਕੜੇ ਕਿੱਲੇ। ਇਹ ਇੱਕ ਗਾਣਾ ਜਿਹਾ ਵੀ ਆਇਆ ਸੀ, ਬਹੁਤ ਸਾਰੇ ਗਾਣੇ ਆ ਹਨਾ, ਝੀਲਾਂ ਦੇ ਕਿਨਾਰੇ ਕੋਠੀ ਪਾ ਦੇ ਵੇ ਮਾਹੀਆ, ਹਨਾ, ਐ ਕੁਛ ਸੀਗਾ। ਬਠਿੰਡੇ ਸ਼ਹਿਰ ਦੇ ਵਿੱਚ ਵੱਡੇ ਵੱਡੇ ਪੁਲ, ਕਿੰਨੇ ਪੁਲ ਆ, ਮਤਲਬ ਬਹੁਤ ਸਾਰੇ ਫਲਾਈਓਵਰ ਬਣੇ ਆ, ਵੱਡੇ ਵੱਡੇ ਕਾਲਜ, ਮਤਲਬ ਖੁੱਲਾ ਸ਼ਹਿਰ ਆ। ਇਹਨੂੰ ਆਪਾਂ ਚੰਡੀਗੜ੍ਹ, ਮਿਨੀ ਚੰਡੀਗੜ੍ਹ ਵੀ ਹੁਣ ਕਿਹਾ ਜਾਂਦਾ, ਛੋਟਾ ਚੰਡੀਗੜ੍ਹ। ਮੈਂ ਕਹਿੰਦਾ ਚੰਡੀਗੜ੍ਹ ਤੋਂ ਵੀ ਸੋਹਣਾ ਸ਼ਹਿਰ ਹੈਗਾ ਇਸ ਟਾਈਮ ਤੇ bathinda, ਜਿਹੜਾ ਬਹੁਤ ਵਧੀਆ ਸ਼ਹਿਰ ਆ। ਆ ਦੇਖੋ ਇਹਦੀ ਖੂਬਸੂਰਤੀ ਇਹਨੂੰ ਦੇਖਣ ਨਾਲ ਹੀ ਪਤਾ ਲੱਗਦੀ ਆ। ਆਪਾਂ ਰੋਡ ਤੇ ਜਾ ਰਹੇ ਆ, ਇਹ ਕੋਟਕਪੂਰਾ ਰੋਡ ਆ ਰਿਹਾ ਨਾ, ਇਧਰੋਂ ਫਰੀਦਕੋਟ ਰੋਡ ਆ, ਇਹ ਇਹ ਝੀਲਾਂ ਤੋਂ ਆ ਰਿਹਾ ਇਹ ਰੋਡ। ਖੁੱਲੀਆਂ ਸੜਕਾਂ, ਘੱਟ ਟ੍ਰੈਫਿਕ, ਹਵਾ ਚੱਲ ਰਹੀ ਹੈ ਅੱਜ, ਆਵਾਜ਼ ਸ਼ਾਇਦ ਫਰ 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 ਦੀ ਆਉਂਦੀ ਹੋਊਗੀ ਫੋਨ ਦੇ ਵਿੱਚ। ਆ ਲੱਗਿਆ ਬੋਰਡ, ਹਜੂਰਾ ਪੂਰਾ ਕਲੋਨੀ। ਸ਼ਹਿਰ ਦੇ ਵਿੱਚ ਆ ਗਏ ਆਪਾਂ। ਕਈ ਲਾਈਟਾਂ ਵਾਲੇ ਚੌਂਕ ਇਸੇ ਸ਼ਹਿਰ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਦਿਖਾਈ ਦਿੰਦੇ ਆ। ਆਹ ਦੇਖੋ ਆਰਾਮ ਨਾਲ ਗੱਡੀਆਂ ਚੱਲ ਰਹੀਆਂ, ਰੋਡ ਵੱਡੇ ਆ, ਟ੍ਰੈਫਿਕ ਘੱਟ ਆ।
ਆਰਾਮ ਨਾਲ ਆਪਾਂ ਸ਼ਹਿਰ ਦੇਖਾਂਗੇ। ਅੱਜ ਸ਼ਹਿਰ ਦੇਖ ਰਹੇ ਆ ਨਾ ਇਹ bathinda, ਬੜੇ ਦਿਨਾਂ ਤੋਂ ਇਹ ਸੀਗਾ ਕਿ ਆਪਾਂ ਇਹਨੇ ਆਹ ਵਾਲਾ ਸ਼ਹਿਰ ਦੇਖਣਾ। ਵੱਡੇ ਵੱਡੇ ਖੁੱਲੇ ਖੁੱਲੇ ਬਾਜ਼ਾਰ ਦੇਖਦੇ ਜਾ ਰਹੇ ਆਪਾਂ। ਇਹ ਰੋਡ ਜਾਂਦਾ ਹਨਾ ਰੇਲਵੇ ਸਟੇਸ਼ਨ ਨੂੰ ਰੋਡ ਜਾਂਦਾ। ਪੁਰਾਣਾ ਸ਼ਹਿਰ ਆ ਇਹ। ਸ਼ਹਿਰ ਲੋਧੀਆਂ ਦੇ ਟਾਈਮ ਤੇ, ਬਾਬਰ ਬਾਬਰ ਦੇ ਟਾਈਮ ਤੇ ਵੀ ਇਹ ਸ਼ਹਿਰ ਸੀਗਾ, ਜਿਹੜਾ ਮੁਗਲ ਬਾਦਸ਼ਾਹ ਬਾਬਰ ਸੀਗਾ। ਮੁਹੰਮਦ ਗੋਰੀ ਦੇ ਟਾਈਮ ਤੇ ਵੀ ਸੀਗਾ। ਮਤਲਬ ਬਾਬਰ ਗੁਰੂ ਨਾਨਕ ਦੇ ਟਾਈਮ ਤੇ ਹੋਇਆ ਹਨਾ। ਗੁਰੂ ਨਾਨਕ ਦੇ ਜਦੋਂ ਟਾਈਮ ਪੀਰੀਅਡ, ਉਦੋਂ ਬਾਬਰ ਆਉਂਦਾ, ਬਾਬਰ ਬਾਦਸ਼ਾਹ ਆਉਂਦਾ। ਉਸ ਟਾਈਮ ਤੇ ਵੀ ਬਠਿੰਡੇ ਦਾ ਨਾਂ ਪਟਿੰਡਾ ਹੋਊਗਾ, ਪਟਿੰਡਾ ਹੋਊਗਾ ਜਾਂ ਕੁਝ ਹੋਰ ਹੋਊਗਾ। ਮਤਲਬ bathinda ਸ਼ਹਿਰ ਐਵੇਂ ਹੀ ਸੀਗਾ, ਛੋਟਾ ਸੀਗਾ। ਰਾਜਸਥਾਨ ਦੇ ਏਰੀਏ ਸਾਰੇ, ਪਾਕਿਸਤਾਨ ਦੇ ਸਾਰੇ ਏਰੀਏ ਤੋਂ ਵਪਾਰ ਚੱਲਦਾ ਸੀਗਾ। ਮਤਲਬ ਸਦੀਆਂ ਪੁਰਾਣਾ, ਹਜ਼ਾਰਾਂ ਸਾਲ ਪੁਰਾਣਾ ਸ਼ਹਿਰ ਆ। ਇਹ ਸ਼ਹਿਰ ਦੇ ਵਿੱਚ ਇੱਕ ਟੈਂਕੀ ਆ, ਦੇਖੋ ਪਾਣੀ ਦੀ। ਮੈਂ ਕਹਿੰਦਾ ਕਿੰਨੇ ਕੁ ਇਹਦੇ ਥੱਲੇ ਟਾਵਰ ਦਿੱਤੇ ਆ, ਕਿੰਨੇ ਕੁ ਪਿੱਲਰ ਆ, ਗਿਣਤੀ ਨਹੀਂ। ਐ ਸਾਈਡ ਵੀ ਮਾਰਕੀਟ ਆ ਵੱਡੀ, ਸਾਹਮਣੇ ਵੀ। ਇਹ ਕਿਹੜਾ ਇਹ ਇੱਕ ਆਹ ਟੈਂਕੀ ਆ। ਇਹ ਕਿਹੜੀ ਏਰੀਆ ਹੈਗਾ? ਇਹ ਇੱਕ ਹਿਸਾਬ ਨਾਲ ਜਿਹੜੇ ਏਰੀਏ 'ਚ ਆਪਾਂ ਹੁਣ ਜਾ ਰਹੇ ਆ, ਇਹ ਤਾਂ ਪੁਰਾਣਾ bathinda ਹੀ ਆ ਹਨਾ। ਵੱਡਾ ਸ਼ਹਿਰ ਆ, ਬਹੁਤ ਵੱਡਾ ਸ਼ਹਿਰ ਆ bathinda. ਇਹ ਪੁਰਾਣੇ ਬਾਜ਼ਾਰ ਆ, ਪੁਰਾਣਾ ਸ਼ਹਿਰ ਹੈਗਾ। ਨਵਾਂ ਸ਼ਹਿਰ ਉਸ ਸਾਈਡ ਰਹਿ ਗਿਆ ਹਨਾ, ਬੱਸ ਸਟੈਂਡ ਤੋਂ ਦੂਜੀ ਸਾਈਡ ਰਹਿ ਗਿਆ। ਆਹ ਬਿਲਡਿੰਗਾਂ ਪਾਈਆਂ ਸੀ, ਉਵੇਂ ਹੀ ਰਹਿ ਗਈਆਂ, ਅਜੇ ਰੈਡੀ ਨਹੀਂ ਹੋਈਆਂ। ਮਤਲਬ ਕਿੰਨਾ ਪੁਰਾਣਾ ਬਾਜ਼ਾਰ ਹੋਊਗਾ ਇਹ, ਡਬਲ ਡਬਲ ਦੁਕਾਨਾਂ। ਲੱਗਦਾ ਨਾ, ਐ ਲੱਗਦਾ ਦਿੱਲੀ ਹੁੰਦਾ ਹਨਾ। ਸਾਹਮਣੇ ਰੇਲਵੇ ਆ ਗਿਆ, ਸਟੇਸ਼ਨ ਆ ਗਿਆ ਨਾ, ਤਾਂ ਹੀ ਆਟੋ ਆਟੋ ਲੱਗੇ ਆ। ਇਹ ਰੇਲਵੇ ਸਟੇਸ਼ਨ ਦੇ ਬਾਹਰਲੀ ਸਾਈਡ ਵਾਲਾ ਏਰੀਆ, ਪੁਰਾਣਾ bathinda ਇਹਨੂੰ ਆਪਾਂ ਕਹਿੰਦੇ ਆ। ਇੱਧਰ ਰਾਈਟ ਰੇਲਵੇ ਦੇ ਸਾਰੀ ਜਗ੍ਹਾ ਰੇਲਵੇ ਜੰਕਸ਼ਨ ਆ, ਦੇਖੋ bathinda ਜੰਕਸ਼ਨ। ਪੁਲ ਦੇ ਨੀਚੋਂ ਜਾਵਾਂਗੇ ਹੁਣ। ਕਿੰਨੀਆਂ ਸੋਹਣੀਆਂ ਪੇਂਟਿੰਗਾਂ ਦੋਨਾਂ ਸਾਈਡ ਤੇ ਦੇ, ਇੱਧਰ ਵੀ ਇੱਧਰ ਵੀ, ਕਿੰਨਾ ਕੁਝ ਲਿਖਿਆ। ਹੌਰਨ ਉੱਚੀ ਨਾ ਲੈ, ਗੁਫਾ ਆ ਗਈ।
ਅੰਡਰ ਬ੍ਰਿਜ ਦੇਖੀ ਬਈ ਓ। ਕਮ ਔਨ ਜੀ, ਕਮ ਔਨ ਜੀ। ਗ੍ਰੇਟ ਏਰੀਆ ਹਨਾ। ਰਾਤ ਨੂੰ ਕੀ ਦਿਸਣਾ ਇੱਥੇ, ਹਨੇਰਾ, ਦਿਨੇ ਹੀ ਨਹੀਂ ਕੁਛ ਦਿਸ ਰਿਹਾ, ਇੰਨਾ ਹਨੇਰਾ। ਲਾਂਘੇ ਲਾਂਘੇ ਆਪਾਂ ਬ੍ਰਿਜ ਲਾਂਘੇ ਆ ਗਏ ਆਪਾਂ ਚਾਨਣ ਚ। ਆਹ ਸਾਈਡ ਕਿਸੇ ਨੇ ਨਹੀਂ ਦੇਖੀ ਹੋਣੀ ਅਜੇ ਤੱਕ, ਕਿਉਂਕਿ ਇਹ ਆ ਆਪਾਂ video ਬਣਾਉਣੇ ਆ ਨਵੇਂ ਸ਼ਹਿਰ ਦੀ। ਉਧਰੋਂ ਆ ਪੁਰਾਣਾ ਜਿਹੜਾ ਹੈਗਾ, ਪੁਰਾਣਾ ਸ਼ਹਿਰ bathinda, ਇੱਧਰ ਤਾਂ ਕੋਈ ਘੱਟ ਹੀ ਆਉਂਦੇ ਹੋਣੇ ਆ। ਪਰ ਸ਼ਹਿਰ ਵਾਲੀ ਮੰਡੀ, ਸਬਜ਼ੀ ਦੀਆਂ ਦੁਕਾਨਾਂ ਹਨਾ। ਕਿੰਨਾ ਘੈਂਟ ਜਿਹਾ ਏਰੀਆ ਇਹ। ਇਹ ਦੇਖਦੇ ਆਪਾਂ ਆ ਕਿੰਨਾ ਕੁਛ ਲਿਖਿਆ ਇੱਧਰ ਬੋਰਡ ਤੇ, ਕਿੰਨੀਆਂ ਸ਼੍ਰੇਣੀਆਂ ਲਿਖੀਆਂ ਬੱਬੂ ਬੋਰਡ ਦੇ ਉੱਤੇ।
ਜਾਵੇਗੀ। ਧੰਨਵਾਦ।
ਟਿਕਟ ਕਾਊਂਟਰ ਆ ਗਿਆ ਇਹ ਸਾਹਮਣੇ।
Welcome to Bathinda station.
ਇੱਥੋਂ ਆਪਾਂ ਟਿਕਟ Ticket ਕਟਾਵਾਂਗੇ ਹਨਾ।
Attention please. Two zero four one zero
Bathinda Delhi superfast express
ਉਧਰੋਂ ਬਾਜ਼ਾਰ ਵੱਲੋਂ ਆਉਂਦੇ ਆ, ਇਹ ਇੱਥੋਂ ਟਿਕਟ ਕਟਾਉਂਦੇ ਆਪਾਂ ਹਨਾ।
Jind
ਟਿਕਟ ਕਟਾ ਕੇ ਸਾਹਮਣੇ ਉਹ ਰੋਟੀ ਵਾਲੇ ਬਾਜ਼ਾਰ ਆ, ਜੇ ਖਾਣਾ ਖਾਣਾ ਹੋਵੇ ਹਨਾ।
standing on
ਤੇ ਇੱਥੋਂ ਉੱਪਰ ਚੜ੍ਹ ਕੇ ਆਪਾਂ ਚੱਲਦੇ ਆ। ਆਜੋ ਦਿਖਾਉਂਦੇ।
Bathinda station पर आपका स्वागत है। यात्रीगण कृपया ध्यान दें।
ਅੱਜ ਵੈਸੇ ਨਾ ਗਰਮੀ ਹੈ ਨਹੀਂ, ਜੈਕਟ ਦੀ ਲੋੜ ਨਹੀਂ ਸੀ।
शून्य
Bathinda Delhi superfast express.
ਸਾਰੀ ਪੂਰੇ ਹਿੰਦੁਸਤਾਨ ਦੇ ਵਿੱਚੋਂ ਟ੍ਰੇਨਾਂ ਆਉਂਦੀਆਂ ਇਸ ਜੰਕਸ਼ਨ ਦੇ ਉੱਤੇ। ਇਹਨੂੰ ਜੰਕਸ਼ਨ ਕਹਿੰਦੇ ਆ। ਹੁਣ ਜੇ- ਜਿਹੜਾ ਕੋਈ ਵੱਡਾ ਰੇਲਵੇ ਸਟੇਸ਼ਨ ਹੁੰਦਾ, ਉਹਨੂੰ ਜੰਕਸ਼ਨ ਕਹਿੰਦੇ ਆ। ਪੂਰੇ ਹਿੰਦੁਸਤਾਨ 'ਚ, ਚਾਹੇ ਇੱਥੋਂ ਜੰਮੂ ਨੂੰ ਟ੍ਰੇਨ ਲੈ ਲਓ, ਚਾਹੇ ਹਾਵੜਾ ਕਲਕੱਤਾ ਨੂੰ ਟ੍ਰੇਨ ਲੈ ਲਓ, ਹਰੇਕ ਜਗ੍ਹਾ ਤੇ ਟ੍ਰੇਨਾਂ ਚੱਲਦੀਆਂ। ਪੰਜਾਬ ਦਾ ਨਹੀਂ, ਕਈ ਸਟੇਟਾਂ ਦਾ ਇਹ ਵੱਡਾ ਰੇਲਵੇ ਸਟੇਸ਼ਨ ਆ। ਦੇਖੋ ਉਹ ਪੁਰਾਣੀਆਂ ਬਿਲਡਿੰਗਾਂ ਸਾਰੀਆਂ। ਉੱਪਰੋਂ ਆਪਾਂ ਦੇਖਦੇ ਹਨਾ ਬਾਜ਼ਾਰ ਕਿਵੇਂ ਲੱਗੂਗਾ ਇਹ।
Bathinda station. May I have your attention? Zero one six one one
Bathinda Firozpur.
ਕਿਉਂਕਿ ਜਿੰਨੇ ਮਤਲਬ ਬੁਕਿੰਗ ਕਰਾਈ ਹੁੰਦੀ ਆ ਉਹਨੂੰ ਵਧੀਆ ਟਾਈਮ ਨਹੀਂ ਲੱਗਦਾ, ਨਹੀਂ ਤਾਂ ਲਾਈਨ 'ਚ ਖੜ ਖੜਨਾ ਪੈਂਦਾ। ਉਹ ਸਾਹਮਣੇ ਪਲੇਟਫਾਰਮ ਆ ਗਏ, ਕਿੰਨਾ ਦੂਰ ਜਾ ਕੇ ਆਪਾਂ ਉਹ ਉੱਥੇ ਉਤਰਾਂਗੇ। ਬਠਿੰਡੇ ਦਾ ਇਹ ਰੇਲਵੇ ਸਟੇਸ਼ਨ ਆ।
Bathinda station पर आपका यात्रीगण कृपया ध्यान दें।
ਆਹ ਤਾਂ ਮਾਲ ਗੱਡੀ ਲੱਗੀ ਹਨਾ। ਆਹ
शून्य एक छः एक एक।
Bathinda Firozpur Cantt Express Special Goniana Bhai Jagta
ਇੱਧਰ ਦੀ ਆਪਾਂ ਇੱਧਰ ਦੀ ਵੀ ਉੱਤਰ ਐਗਜ਼ਿਟ ਕਰ ਸਕਦੇ ਬਾਹਰ।
Faridkot
ਹਾਂ, ਇੱਧਰ ਦੀ ਵੀ ਆ ਸਕਦੇ ਸੀ ਆਪਾਂ।
अपने निर्धारित समय बजकर
ਆ ਜਾ,
मिनट पर प्लेटफॉर्म
ਕਮੋ ਜੀ।
से रवाना होगी।
ਆ ਇੱਧਰ ਕਿੰਨੀਆਂ ਗੱਡੀਆਂ, ਅਨਾਉਂਸਮੈਂਟ ਜੀ ਹੋਈ ਜਾਂਦੀ ਆ। ਜੰਕਸ਼ਨ ਮੇਰੇ ਦੋਸਤਾਂ ਨੇ, ਭਾਈਆਂ ਨੇ, ਅੱਜ ਕਈਆਂ ਦੋਸਤਾਂ ਨੇ ਅੱਜ ਪਹਿਲੀ ਵਾਰ ਦੇਖਣਾ ਇਹ ਬਠਿੰਡੇ ਦਾ, ਹਨਾ। ਆ ਦੇਖੋ ਉਧਰ ਵੀ ਕਿੰਨੇ ਕਮਰੇ ਆ, ਪਲੇਟਫਾਰਮ ਜਿੱਥੇ ਬਣੇ ਬਣੇ ਹੈਗੇ।
अपने निर्धारित समय ਤੇ ਚੱਲ ਰਹੀ
ਐ ਸਾਈਡ ਤੇ ਵੀ
ਸਤਾਰਾਂ ਚੌਂਤੀ ਚਾਲੀ ਮਿੰਟ ਤੇ ਪਲੇਟਫਾਰਮ ਨੰਬਰ ਤਿੰਨ ਨੂੰ ਜਾਵੇਗੀ। ਧੰਨਵਾਦ।
ਕਿੰਨੇ ਯਾਤਰੀ ਤੁਰੇ ਜਾਂਦੇ ਹਨਾ ਆਪੋ ਆਪਣੇ ਕੰਮਾਂ ਦੇ। ਇਹ ਕਾਹਦੀ ਵੇਟਿੰਗ ਲੱਗੀ ਆ? ਇੱਥੇ ਲਿਫਟ ਲੱਗੀ ਹੈ ਨਾ ਨੀਚੇ ਜਾਣ ਨੂੰ। ਆਪਾਂ ਇੱਧਰ ਦੀ ਵੀ ਜਾ ਸਕਦੇ ਸੀਗੇ, ਜੇ ਆਪਣੀ ਟ੍ਰੇਨ ਐਸ ਪਲੇਟਫਾਰਮ ਤੇ ਤਾਂ ਇੱਧਰ ਦੀ ਜਾਵਾਂਗੇ। ਇੱਧਰ ਹੈਗਾ ਪੰਜ ਛੇ ਸੱਤ। ਇੱਧਰ ਵੀ ਕਿੰਨੀ ਜਨਤਾ ਬੈਠੀ ਆ, ਉਹ ਦੇਖ ਤੁਰੀ ਜਾਂਦੀ। ਪੰਜ ਛੇ ਸੱਤ ਇਹ ਆ ਪਲੇਟਫਾਰਮ ਨੰਬਰ। ਆ ਦੇਖ ਨੀਚੇ ਦੇਖੋ, ਅੱਗੇ ਲਾਸਟ ਤੇ ਇੰਨਾ ਵੱਡਾ, ਇੰਨੀਆਂ ਟ੍ਰੇਨਾਂ ਲੱਗੀਆਂ ਅੱਗੇ ਵੀ, ਕਿੰਨਾ ਵੱਡਾ ਰੇਲਵੇ ਸਟੇਸ਼ਨ ਹੈ। ਹਾਂ, ਆਪਾਂ ਮੁੜਦੇ ਆ ਬਸ, ਲਾਸਟ ਉੱਥੋਂ ਤੱਕ ਹੀ ਜਾਣਾ। ਕਿੰਨੇ ਹਨਾ, ਇੱਕ ਦੋ ਚਾਰ ਪੰਜ ਛੇ, ਪਤਾ ਨਹੀਂ ਕਿੰਨੇ ਕੁ ਵੀਹ ਪੱਚੀ ਪਲੇਟਫਾਰਮ ਹੋਊਗੇ। ਇੱਧਰ ਕਿੰਨੇ ਕਿੰਨੇ ਮੋਟਰਸਾਈਕਲ ਸਟੈਂਡ, ਹਜ਼ਾਰਾਂ ਦੀ ਗਿਣਤੀ ਬਾਈਕ ਲੱਗੇ। ਇੱਧਰ ਦੀ ਵੀ ਆਉਂਦੇ ਆ ਹਨਾ ਲੋਕ, ਇੱਧਰ ਦੀ ਵੀ ਆਈ ਜਾਂਦੇ ਆ ਸ਼ਹਿਰ ਦੇ ਦੂਸਰੀ ਸਾਈਡ ਤੋਂ। ਚੱਲਦੇ ਆਪਾਂ ਵਾਪਸ ਹੋਰ ਕਿਸੇ ਲੋਕੇਸ਼ਨ ਤੇ, ਆ ਜਾਓ। ਜਦੋਂ ਕੋਈ ਵੀ ਆਉਂਦਾ ਹਨਾ ਉੱਤਰ ਕੇ ਟ੍ਰੇਨ ਦੇ ਉੱਤੋਂ, ਇੱਥੋਂ ਰੋਟੀਆਂ ਖਾਂਦੇ ਆ ਢਾਬੇ ਢੁੱਬਿਆਂ ਤੋਂ ਬੜੇ। ਉਹ ਉੱਥੋਂ ਤੱਕ ਸਮੈਲ ਆਈ, ਪਤਾ ਕਿਹੜੀ ਸਮੈਲ ਆਉਂਦੀ? ਦਾਲਾਂ ਦੀ, ਦਾਲ ਚੌਲ ਦੀ ਸਮੈਲ ਆਉਂਦੀ ਪਈ। ਇਹ ਆ ਪੁਰਾਣਾ bathinda, ਕਿਆ ਬਾਤਾਂ ਇਹ ਸ਼ਹਿਰ ਦੀਆਂ, ਬਠਿੰਡੇ ਸ਼ਹਿਰ ਦੀਆਂ। ਕਦੇ ਉਧਰ ਚੰਡੀਗੜ੍ਹ ਵਾਲੀ ਸਾਈਡ ਤੇ, ਅੰਮ੍ਰਿਤਸਰੋਂ, ਜਲੰਧਰੋਂ ਲੋਕ ਸੋਚਦੇ ਹੋਣੇ bathinda ਸ਼ਹਿਰ ਕਿਹੋ ਜਿਹਾ ਹੋਊਗਾ ਹਨਾ। ਇਹੋ ਜਿਹਾ ਸ਼ਹਿਰ ਆ ਇਹ, ਸੋਹਣਾ ਸ਼ਹਿਰ ਆ ਪੁਰਾਣਾ। ਇੱਧਰ ਪੁਰਾਣੀ ਲੁੱਕ ਆ ਸਾਰੀ, ਕੁਲਚੇ ਕੁਲਚੇ ਬਣੀ ਜਾਂਦੇ ਆ, ਕਿਆ ਬਾਤਾਂ। ਹਨੂਮਾਨ ਚੌਂਕ ਇਹਨੂੰ ਕਹਿੰਦੇ ਆ ਨਾ, ਹਨੂਮਾਨ ਚੌਂਕ, ਸਹੀ ਗੱਲ ਆ। ਉਹ ਦੇਖ, ਪਤਾ ਉਹ ਮੂਰਤੀ ਲੱਗੀ ਨਾ ਹਨੂਮਾਨ ਜੀ ਦੀ, ਦੇਖੋ। ਆਈ ਐਸ ਸਾਈਡ ਆਪਾਂ ਜਾਣਾ ਹੁਣ ਬੱਸ ਸਟੈਂਡ ਦੇਖਦੇ ਆ।
ਥੋੜੀ ਥੋੜੀ ਟ੍ਰੈਫਿਕ ਵਧੂਗੀ ਹੁਣ। ਆਪਾਂ ਪਹੁੰਚ ਗਏ ਬੱਸ ਸਟੈਂਡ ਬਸ ਦੋ ਮਿੰਟ ਚ। ਇਹ ਡੈਂਟਲ ਕਾਲਜ ਆ ਹਨਾ। ਇੱਥੋਂ ਬੱਸਾਂ ਮੁੜਦੀਆਂ ਹਨਾ ਬੱਸ ਸਟੈਂਡ ਨੂੰ। ਆ ਸਾਹਮਣੇ ਵਾਲੀ ਲੋਕੇਸ਼ਨ ਆ ਇੱਧਰ, ਤੇ ਆਹ ਬੱਸ ਸਟੈਂਡ ਦੇ ਅੰਦਰ ਸਭ ਤੋਂ ਜ਼ਿਆਦਾ ਜਿਵੇਂ ਬੱਸ ਸਟੈਂਡ ਆਪਣਾ ਜਲੰਧਰ ਵਾਲਾ ਭੀੜ ਹੁੰਦੀ ਆ ਨਾ, ਜਲੰਧਰ ਜਾਂ ਲੁਧਿਆਣੇ ਉਸ ਬੱਸ ਸਟੈਂਡਾਂ ਤੇ ਭੀੜ ਹੁੰਦੀ ਆ, ਉਵੇਂ ਹੀ ਇੱਥੇ ਭੀੜ ਹੁੰਦੀ ਆ, ਓਨੇ ਹੀ ਲੋਕ ਇੱਥੇ ਹੁੰਦੇ ਆ। ਕਿੰਨੇ ਲੋਕ ਆ ਸਾਹਮਣੇ, ਰਕਸ਼ੇ ਰੁਕਸ਼ਾ ਕਿੰਨੇ ਹਨਾ। ਦੇਖੀਏ ਭਰਾਵਾ, ਉੱਤੇ ਨਾ ਚੜਾ। ਕਿੰਨੇ ਲੋਕ ਆਈ ਜਾਂਦੇ ਲੈ। ਇਹ ਵੀ ਸਾਡੇ ਵਾਂਗੂ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ, ਕਿਉਂਕਿ ਅੱਜ ਸ਼ਨੀਵਾਰ ਆ ਨਾ। ਕਿੰਨੀ ਭੀੜ ਆ ਬੱਸ ਸਟੈਂਡ ਤੇ। ਉੱਥੇ ਚੱਲਦੇ ਆ। ਆਜਾ ਆਇਆ ਆਇਆ। ਬੱਸ ਸਟੈਂਡ ਹੈ ਤਾਂ ਯਾਰ ਪੁਰਾਣਾ ਬੱਸ ਸਟੈਂਡ ਹੀ ਆ ਇਹ, ਹਨਾ? ਮਾਡਰਨ ਬੱਸ ਸਟੈਂਡ ਬਣਿਆ ਇਹ। ਇੱਧਰ ਵੀ ਕਿੰਨੀਆਂ ਬੱਸਾਂ ਖੜੀਆਂ। ਹੁਣ ਕੁਛ ਨਹੀਂ ਸੁਣਨਾ, ਬਸ ਆਵਾਜ਼ਾਂ ਆਉਣੀਆਂ bathinda, ਧਨੌਲਾ, ਫਰੀਦਕੋਟ, bathinda, ਅੰਮ੍ਰਿਤਸਰ, ਮੋਗਾ, ਲੁਧਿਆਣਾ, ਚੰਡੀਗੜ੍ਹ, ਪੂਰੇ ਸ਼ਹਿਰਾਂ ਨੂੰ ਇੱਥੋਂ ਬੱਸਾਂ ਚੱਲਦੀਆਂ, ਮਾਨਸਾ, ਮੁਕਤਸਰ। ਬੱਲੇ ਬੱਲੇ, ਭੀੜ ਦੇਖਣੀ ਆਪਾਂ, ਹੋਰ ਕੁਛ ਨਹੀਂ ਦੇਖਣਾ। ਆਜੋ, ਭੀੜ ਦਿਖਾਉਣਾ ਤੁਹਾਨੂੰ ਕਿੰਨੀ ਕੁ ਭੀੜ ਆ। ਲੈ ਕਿਉਂ ਕਰ ਚੈੱਕ, ਦੇਖ ਬੱਬੂ ਕਿੰਨੀ ਭੀੜ ਆ ਅੱਗੇ ਤੱਕ। ਆ ਜਾ। ਆਵਾਜ਼ ਆਉਂਦੀ ਕੋਈ? ਮੇਰੀ ਆਵਾਜ਼ ਤਾਂ ਸੁਣਦੀ ਨਹੀਂ ਹੋਣੀ, ਮੇਰੀ ਆਵਾਜ਼ ਤਾਂ ਸੁਣਦੀ ਨਹੀਂ ਹੋਣੀ ਹਨਾ। ਇਹ ਬਠਿੰਡੇ ਦਾ ਬੱਸ ਸਟੈਂਡ, ਉਧਰਲੀ ਸਾਈਡ ਵੀ ਬੱਸਾਂ ਲੱਗਦੀਆਂ ਹੋਊਗੀਆਂ, ਬੈਕ ਸਾਈਡ ਵੀ। ਹਾਂ ਆ ਜਾ, ਚੱਲਦੇ ਆਪਾਂ। ਇਹ ਸੀਗਾ ਬੱਸ ਸਟੈਂਡ, ਸਭ ਤੋਂ ਪੁਰਾਣੇ ਸ਼ਹਿਰ ਦਾ ਵੱਡਾ ਬੱਸ ਸਟੈਂਡ bathinda. ਆਹ ਸਾਰੇ ਸ਼ਹਿਰਾਂ ਨੂੰ ਬੱਸਾਂ ਜਾਂਦੀਆਂ, ਮੁਕਤਸਰ, ਮਲੋਟ।
ਹਾਂ, ਬੱਸ ਸਟੈਂਡ ਦੇਖੋ ਲੋਕ ਕਿਵੇਂ ਆਉਂਦੇ ਹਨਾ, ਬੱਸ ਸਟੈਂਡ ਨੂੰ ਆਉਂਦੇ ਨਾ ਬੱਸਾਂ ਲੈਣ, ਕਿਉਂਕਿ ਲੇਟ ਹੁੰਦੇ ਆ ਘਰ ਨੂੰ। ਉਹ ਸਾਹਮਣੇ ਕਿੰਨੀ ਭੀੜ ਆ ਉੱਥੋਂ ਵੀ। ਇਹ ਕਿਲ੍ਹੇ ਵਾਲਾ ਬਾਜ਼ਾਰ ਆ, ਜਿੱਥੋਂ ਆਪਾਂ ਬਠਿੰਡੇ ਦੇ ਕਿਲ੍ਹੇ ਨੂੰ ਜਾਂਦੇ ਆ ਨਾ, ਉਹ ਬਾਜ਼ਾਰ ਆ। ਸ਼ਾਂਤ ਮਾਹੌਲ ਆ, ਸੁੰਨਾ ਜਿਹਾ ਬਾਜ਼ਾਰ ਆ, ਕੋਈ ਬੰਦਾ ਨਹੀਂ। ਕੋਈ ਵੱਡਾ ਕਿਲ੍ਹਾ, ਪੰਜਾਬ ਦਾ ਸਭ ਤੋਂ ਵੱਡਾ ਕਿਲ੍ਹਾ, ਸਾਰਾ ਕੁਝ ਇਹਨੂੰ ਕਹਿੰਦੇ ਆ। ਸਿੱਧਾ ਹੀ ਜਾਣਾ ਇੱਥੋਂ, ਸਿੱਧਾ ਰਸਤਾ। ਪੂਰਾ bathinda, ਪੁਰਾਣਾ bathinda ਆ ਗਿਆ ਲੋਧੀਆਂ ਦੇ ਟਾਈਮ ਦਾ ਹਨਾ, ਸਿਕੰਦਰ ਲੋਧੀ, ਬਾਬਰ, ਇੱਥੋਂ ਰਾਜੇ ਮਹਾਰਾਜਿਆਂ ਦੇ ਟਾਈਮ ਦਾ ਸ਼ਹਿਰ ਆ ਇਹ, ਬਾਦਸ਼ਾਹਾਂ ਦੇ ਟਾਈਮ। ਬਾਈ ਕਿਲ੍ਹਾ ਸਿੱਧਾ ਹੀ। ਹਾਂ ਵੀਰੇ, ਉਹ ਹਾਂ ਸਹੀ ਆ, ਸਹੀ ਆ। ਉਹ ਸਾਹਮਣੇ ਕੰਧ ਦੇਖੋ, ਆ ਗਿਆ ਸੁਲਤਾਨਾਂ ਦਾ ਬਾਜ਼ਾਰ, ਹਿੰਦੁਸਤਾਨ ਦੀ ਵੱਡੀ ਮਾਰਕੀਟ ਜਿਹਨੂੰ ਕਹਿ ਸਕਦੇ ਆ। ਇੱਥੇ ਆ ਕੇ ਨਾ ਇੱਕ ਆਪਾਂ ਨੂੰ ਪੰਜ ਸੌ ਸਾਲ ਪੁਰਾਣੀ ਫੀਲਿੰਗ ਆਉਂਦੀ ਆ। ਉਹ ਦੇਖ ਸਾਡੇ ਮਹਾਰਾਜੇ, ਸਾਡੇ ਬਾਦਸ਼ਾਹ ਹਿੰਦੁਸਤਾਨ ਦੇ, ਜਿਨ੍ਹਾਂ ਨੇ ਇੱਥੇ ਰਾਜ ਕੀਤਾ, ਜਿਨ੍ਹਾਂ ਦੀ ਹਿਸਟਰੀ ਅਸੀਂ ਦਸਵੀਂ ਕਲਾਸ ਤੋਂ, ਅੱਠਵੀਂ ਕਲਾਸ ਤੋਂ ਪੜ੍ਹਦੇ ਰਹੇ। ਗ੍ਰੈਜੂਏਸ਼ਨ 'ਚ ਕਿਤਾਬਾਂ ਪੜ੍ਹੀਆਂ, ਫਿਰ ਨਾਂ ਨਹੀਂ ਯਾਦ ਆਉਂਦੇ ਸੀ। ਪੰਦਰਾਂ ਸੌ ਕੁਛ ਪਲਾਸੀ ਦੀ ਲੜਾਈ ਹਨਾ, ਪਾਣੀਪਤ ਦੀ ਲੜਾਈ। ਆ ਗਏ ਆਪਾਂ। ਆ ਦੇਖੋ ਕਿਲ੍ਹੇ ਦੀ ਬਾਰੀ ਦੇਖ, ਇਹ ਆ ਹਨਾ ਕਿਲ੍ਹਾ ਜਿਹੜਾ ਤੁਹਾਨੂੰ ਦੱਸਿਆ ਬਠਿੰਡੇ ਦਾ। ਇੱਥੇ ਆਪਾਂ ਮੋਟਰਸਾਈਕਲ ਲਾ ਸਕਦੇ ਆ, ਇੱਧਰ ਗੱਡੀ ਪਾਰਕਿੰਗ ਤਾਂ ਫ੍ਰੀ ਆ, ਕੋਈ ਇਹਦੀ ਟਿਕਟ ਨਹੀਂ ਲੱਗਦੀ। ਪੁਰਾਣਾ ਦਰਵਾਜ਼ਾ, ਇਹ ਛੋਟਾ ਕਰਤਾ ਦਰਵਾਜ਼ਾ, ਪਹਿਲਾਂ ਵੱਡਾ ਸੀਗਾ। ਕਬੂਤਰਾਂ ਨੇ ਘਰ ਪਾਏ, ਕਿਆ ਬਾਤ ਹੈ। ਇੱਥੇ ਨਾ, ਇੱਥੇ ਬੱਬੂ, ਇੱਥੇ ਉਹ ਖੜੇ ਹੁੰਦੇ ਸੀਗੇ, ਇੱਥੇ ਸਿਪਾਹੀ ਖੜੇ ਹੁੰਦੇ ਸੀਗੇ, ਬਾਦਸ਼ਾਹ ਆਉਂਦਾ ਸੀਗਾ ਇਧਰੋਂ। ਆ ਵੀ ਇੱਥੇ ਵੀ ਸਿਪਾਹੀ ਖੜੇ ਹੁੰਦੇ ਸੀ, ਇੱਥੇ ਉਹਨਾਂ ਦੇ ਘਰ ਸੀਗੇ, ਕੋਈ ਪਰਿੰਦਾ ਨਹੀਂ ਪਰ ਮਾਰ ਸਕਦਾ। ਆ ਇੱਥੇ ਇੱਥੇ ਲਾਈਨਾਂ 'ਚ ਖੜੇ ਹੁੰਦੇ ਸੀ, ਇਸ ਸਾਈਡ ਤੇ ਵੀ, ਇਸ ਸਾਈਡ ਤੇ ਵੀ। ਆ ਸਿਪਾਹੀਆਂ ਦੇ ਕੋਠੜੀਆਂ ਸੀਗੀਆਂ, ਇੱਥੇ ਹੀ ਰਾਤ ਨੂੰ ਸੌਂਦੇ ਸੀਗੇ ਆ, ਕਿਉਂਕਿ ਆਹ ਸਾਰੇ ਬੁਰਜੀਆਂ ਬੁਰਜੀਆਂ ਲਾਈਆਂ, ਡਿੱਗ ਡਿੱਗਦਾ ਸੀ ਨਾ ਨੀਚੇ। ਆ ਕਿਆ ਬਾਤ ਆ। ਇੱਥੇ ਇਸ ਕਿਲ੍ਹੇ 'ਚ ਨਾ, ਹੁਣ ਮੈਂ ਤੁਹਾਨੂੰ ਥੋੜੀ ਦੱਸਦਾ, ਇੱਥੇ ਆ ਜਿਹੜਾ ਉੱਪਰ ਆ, ਇੱਥੇ ਰਜ਼ੀਆ ਸੁਲਤਾਨਾ ਜਿਹੜੀ ਸੁਲਤਾਨ ਸੀਗੀ ਹਿੰਦੁਸਤਾਨ ਦੀ, ਉਹਨੂੰ ਕੈਦ ਕੀਤਾ ਗਿਆ ਸੀਗਾ ਉੱਪਰ ਸ਼ਾਇਦ।
ਉਹ ਉੱਪਰ ਦਿਖਾਓ, ਉਹ ਦੇਖੀ ਉੱਬੂ, ਇਹਨਾਂ ਕਮਰਿਆਂ 'ਚ ਕਹਿੰਦੇ ਉੱਪਰ ਇੱਥੇ ਉਹਨੂੰ ਕੈਦ ਕੀਤਾ ਗਿਆ ਸੀਗਾ। ਬੱਲੇ ਬੱਲੇ ਬੱਲੇ, ਕਿਆ ਬਾਤ ਆ। ਉਹ ਉੱਥੋਂ ਤੱਕ ਕਿੰਨੇ ਫੁੱਟ ਦੀ ਉਚਾਈ ਹੋਊਗੀ। ਇਹ ਰੋਜ਼ ਗਾਰਡਨ ਦੀ ਪਾਰਕ ਕਿੰਨੀ ਸੋਹਣੀ ਆ। ਇਸ ਟਾਈਮ ਲੋਕ ਆਉਂਦੇ ਆ ਹਨਾ, ਦੇਖਣ ਆਉਂਦੇ ਆ। ਫੁੱਲ ਫੁੱਲ ਤਾਂ ਹੁਣ ਰੁੱਤ ਹੈ ਨਹੀਂ ਨਾ ਫੁੱਲਾਂ ਦੀ, ਹੁਣ ਆਊਗੀ। ਆਹ ਲੱਗੀ ਕੁਛ ਦਿਲ ਨੂੰ ਖੁਸ਼ ਕਰਨ ਵਾਲੇ, ਸਕੂਨ ਦੇਣ ਵਾਲਾ ਏਰੀਆ। ਉਹ ਭਾਰਤ ਦਾ ਝੰਡਾ ਆ ਦੇਖ, ਕਿਆ ਬਾਤ ਹੈ। ਇਹਨਾਂ ਨੂੰ ਰੁਜ਼ਗਾਰ ਮਿਲਿਆ ਝੀਲਾਂ ਦਾ ਕਰਕੇ, ਕਿਉਂਕਿ ਲੋਕ ਦੇਖਣ ਆਉਂਦੇ ਨਾ ਬਹੁਤ ਦੂਰੋਂ। ਹੁਣ ਇੱਥੋਂ ਦੇਖੀ, ਇੱਥੋਂ ਦੇਖਿਓ ਤੁਸੀਂ ਆ ਥਰਮਲ ਕਿਵੇਂ ਦਿਸ ਰਹੇ ਆ, ਜਿਹੜੇ ਪਲਾਂਟ, ਚਾਰੇ ਪਲਾਂਟ ਕਿੰਨੇ ਸੋਹਣੇ ਲੱਗ ਰਹੇ ਆ ਹਨਾ। ਇਹ ਵੀ ਬਠਿੰਡੇ ਦਾ ਦਿਲ ਹੀ ਆ ਇਹ ਪਲਾਂਟ। ਆ ਸੀ ਝੀਲਾਂ, ਇਹ ਆ bathinda ਸ਼ਹਿਰ। ਬੱਲੇ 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 ਬੱਲੇ। ਮਤਲਬ ਇੰਨਾ ਤਾਂ ਆਪਾਂ ਕੋਲ ਟਾਈਮ ਵੀ ਨਹੀਂ ਹੈਗਾ, ਇੱਕ ਸ਼ਹਿਰ ਨੂੰ ਘੁੰਮਣ ਵਾਸਤੇ ਇੱਕ ਦਿਨ ਚਾਹੀਦਾ ਪੂਰਾ। ਚਾਰ ਪੰਜ ਘੰਟੇ ਅੱਜ ਤੱਕ ਕੁਛ ਨਹੀਂ ਘੁੰਮਿਆ ਜਾਂਦਾ ਹਨਾ। ਆਹ ਦੇਖੋ ਪੂਰਾ ਬਾਜ਼ਾਰ ਹੀ ਬਣਾਤਾ ਇਹਨਾਂ ਨੇ ਝੀਲਾਂ ਦੇ ਕਿਨਾਰੇ ਹਨਾ। ਬੱਲੇ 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 ਬੱਲੇ, ਵਿਕਦੇ ਆ ਨਾ ਜੂਸ, ਫਰੂਟ, ਟੈਡੀ ਬੀਅਰ। ਉਹ ਝੀਲਾਂ ਗਾਹਾਂ ਵੀ ਹੈਗੀਆਂ, ਗਾਹਾਂ ਵੀ ਦੇਖ ਕੇ ਆਏ ਆ। ਇੱਧਰ ਵੀ ਬਣਿਆ ਆ ਘੁੰਮਣ ਨੂੰ, ਆ ਦੇਖੋ ਹਨਾ। ਉਹ ਆਉਂਦੀ ਬੋਟ ਆਉਂਦੀ ਨਾ, ਇਹ ਦੂਜੀ ਆ। ਜਿਵੇਂ ਦੇਖੀ ਬਾਈ ਓਏ, ਡਿੱਗ ਨਾ ਪਿਓ ਕਿਤੇ, ਡੁੱਬ ਨਾ ਜਾਇਓ। ਪਾਣੀ ਦੇਖੋ ਕਿੰਨਾ, ਬੱਲੇ ਬੱਲੇ ਨਜ਼ਾਰਾ। ਆ ਉੱਥੋਂ ਚੱਲਦੀਆਂ ਉਸ ਕਿਨਾਰੇ ਤੋਂ। ਇੱਧਰ ਦੇਖ ਪਾਣੀ, ਪਾਣੀ ਦੇਖੋ ਕਿੰਨਾ। ਉਸ ਕਿਨਾਰੇ ਤੋਂ ਚੱਲਦੀਆਂ, ਜਵਾਕ ਜਵੂਕ ਬੱਚੇ ਬੁੱਚੇ ਨਜ਼ਾਰੇ ਲੈਂਦੇ ਆ। ਇਹ ਆ ਝੀਲਾਂ ਬਠਿੰਡੇ ਦੀਆਂ। ਇਹਨਾਂ ਦੀ ਦੁਕਾਨ ਆ ਉਹ, ਇਹਨਾਂ ਦੀ ਦੁਕਾਨ ਆ ਨਿੱਕਿਆਂ ਦੀ ਇੱਥੇ। ਇਹ ਵੇਚਦੇ ਆ, ਐਨਕਾਂ ਵੇਚਦੇ ਆ। ਇਹ ਸੀਗਾ ਅੱਜ ਦਾ vlog। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਛੋਟਾ ਕਮੈਂਟ ਕਰ ਦਿਓ। ਮਿਲਦੇ ਆ ਤੁਹਾਨੂੰ ਅਗਲੀ video 'ਚ।